ਲਓ ਜੀ ਮਿੱਤਰੋ, ਨਵਾਂ 744। ਕਿਹੜੇ ਗੇਅਰ 'ਚ ਚਲਾਏਗਾ ਵੀਰੇ? ਤੀਜੇ ਮੀਡੀਅਮ 'ਚ, ਤੀਜੇ ਮੀਡੀਅਮ 'ਚ ਚਲਾਊਗਾ। ਨਵਾਂ ਹੀ ਲਿਆਂਦਾ ਬਾਬੇ ਹੁਣ ਇਹਦੀ ਆਪਾਂ ਸੂਈ ਚੱਕ ਰਹੇ ਹਾਂ। ਦੇਖੋ ਹੈਰੋਂ ਖੋਲਤੀ ਐਨ ਪੂਰੀ ਵਧੀਆ। ਪਹਿਲਾਂ ਇਹ ਫੁੱਲ ਖੋਲ ਕੇ ਚਲਾ ਰਹੇ ਤੇ ਸਿਰੇ ਵਾਲੀ ਗਲੀ 'ਚ, ਉਹ ਫਿਰ ਕਦੇ ਰੇਸ ਘੱਟ ਕਰਨੀ ਪੈਂਦੀ, ਕਦੇ ਵੱਧ, ਕਿਉਂਕਿ ਸਿਰੇ ਵਾਲੇ ਟੱਕ 'ਚ ਤੁਹਾਨੂੰ ਪਤਾ ਹੀ ਆ। ਫਿਰ ਹੁਣ ਇਹਨੂੰ ਮੈਂ ਇੱਕ ਰੇਸ ਤੇ ਵੱਢ ਇਹਨੂੰ ਜਾਂਦਾ, ਫਿਰ ਧੂੜਾਂ ਪੱਟਦਾ। ਤੇ ਬਾਬੇ ਉਹ 3 ਸਪੀਡ ਟਰੈਕਟਰ ਹੈ। ਸਾਰੇ ਵੀਰ ਦੱਸਿਓ ਕਮੈਂਟ ਕਰਕੇ ਵੀ ਹੁਣ ਦੇ ਸਮੇਂ ਦੇ ਹਿਸਾਬ ਨਾਲ ਟਰੈਕਟਰ ਪੂਰਾ ਘੈਂਟ ਆ ਇਹ 744, ਸੋਹਣਾ ਬਹੁਤ ਲੱਗਦਾ। ਆਵਾਜ਼ ਸੁਣੋ ਫਿਰ। ਤੇ ਅੱਜ ਡਾਕਰ ਜ਼ਮੀਨ 'ਚ ਕੰਮ ਧੂੜੋ ਧੂੜੀ ਹੋ ਰੱਖਿਆ। ਤੁਹਾਨੂੰ ਬਾਅਦ 'ਚ ਮੀਟਰ ਦਿਖਾਵਾਂਗੇ, ਇਹਨੂੰ ਚਲਾਉਣ ਦੋ 10 ਕੁ ਮਿੰਟ। ਸਿਖਰ ਦੁਪਹਿਰਾ ਏ। ਗੇਅਰ ਚੇਂਜ ਕਰਤਾ ਪੱਟੂ ਨੇ। ਹਾਂ, ਪਹਿਲੇ ਹਾਈ ਚਲਾਤਾ ਉਹਨੇ। ਪੂਰਾ ਪੂਰਾ ਬਜਟ ਵੈੜ ਆ ਇਹ ਚਾਚਾ, ਪਹਿਲੇ ਹਾਈ ਚਲਾਤਾ।
ਪਹਿਲੇ ਹਾਈ, ਪਹਿਲਾਂ ਤੀਜੇ ਮੀਡੀਅਮ ਚੱਲਦਾ ਸੀ।
ਵਿੱਚ ਬਹੁਤ ਬੰਦੇ ਕਹਿੰਦੇ ਵੀ ਇਹਦਾ ਟਰੈਕਟਰ ਐ, ਇਹਨੇ ਹੁਣ ਅੱਕ ਕੇ ਨਵਾਂ ਲਿਆਂਦਾ। ਹੁਣ ਇਹ ਵੀ ਮਿੱਟੀ ਤੇ ਚਲਾਉਣਾ।
ਹਾਂ,
ਇਹ ਮਿੱਟੀ ਤੇ ਚਲਾਵਾਂਗੇ।
ਦੂਜਾ ਵੀ ਹੈਗਾ।
ਤੇ ਦੂਜਾ ਵੀ ਮਿੱਟੀ ਤੇ ਚੱਲਿਆ ਕਰੂ ਇਹ ਵੀ। ਤੇ ਮੈਂ ਤੁਹਾਨੂੰ ਦੱਸਦਾ, ਅੰਬਰ ਤੋਂ ਦੇ ਡਰਾਈਵਰੀ ਇਹੀ ਜੀ ਖੂਨ 'ਚ ਹੈ। ਇਹਦਾ ਬਾਪੂ ਕਹਿੰਦਾ ਜਦ ਮੈਂ ਅਰਜਨ ਤੇ ਬੈਠਾ ਹੁੰਦਾ, ਕਹਿੰਦਾ ਅਰਜਨ ਐ, ਕਹਿੰਦਾ ਮੈਨੂੰ ਛਡਾ ਲਓ।
ਦੋ ਗੇੜੇ ਦਿੱਤੇ ਇਹਨੇ ਲਾਲਚ ਬਚਾਤਾ।
ਪਹਿਲਾਂ ਖਾਨੀ ਇਹਨਾਂ ਨੇ ਕਿੱਥੋਂ ਹੈਰੋਂ ਕਰਾ ਲਈ ਅੰਬਰ ਤੋਂ ਉਹਨਾਂ ਨੇ 9 ਕੁਆਂਟਲ ਵਜਨ ਉਹ 'ਚ।
ਉਹ ਸਾਲੇ ਘਰੇ ਕੱਢ
ਜਿਹੀ ਜੀ ਮੇਲਿਆਂ ਤੇ ਹੁੰਦੀ ਆ, ਉਹੀ ਜੀ ਨਾਲ ਵਾਹਿਆ ਕਰਨ ਇਹ। ਲਾਲਚ ਪਛਾਉ ਹੁਣ ਕਹਿੰਦਾ ਗੱਭਰੂ ਕਹਿੰਦਾ।
ਇਹ ਲੋ ਹਾਈ ਮੀਡੀਅਮ ਆ ਹਨਾ?
ਹਾਂ, 3 ਸਪੀਡ ਆ,
ਆ ਲੋ ਹਾਈ
ਵਧੀਆ ਟਰੈਕਟਰ ਇਹ ਵੀ।
ਪੂਰਾ ਵਧੀਆ ਯਾਰ ਅੱਜ ਦੇ ਸਮੇਂ ਦੇ ਮੰਗ ਦੇ ਹਿਸਾਬ ਨਾਲ।
855 ਵਾਲਾ ਇੰਜਣ ਹੈ ਇਹ 'ਚ ਕਹਿੰਦੇ ਹਨਾ।
ਸਾਰਾ ਕੁਝ ਉਹੀ ਆ।
ਜਿਵੇਂ ਆਪਣੇ ਵਾਲਾ 21 ਮਾਡਲ 855 ਉਹ ਇੰਜਣ ਇਹਦੇ ਚ ਆਇਆ ਹੁਣ।
ਆਉਂਦੇ ਡ੍ਰਿਫਟਾਂ ਮਰਾਉਂਦਾ ਵਾ, ਡ੍ਰਿਫਟਾਂ ਟਾਇਰਾਂ ਥੱਲੋਂ ਅੱਗ ਕੱਢਦਾ।
ਗੱਭਰੂ ਅੱਗ ਤਾਂ ਮੈਸੀ ਵਾਲੇ ਦੀ ਕੱਢੀ ਤੀ,
ਦੇਖ ਦੇਖੀ ਚਲਾ ਕੇ
ਚਲਾਉਣੇ ਆ ਕੋਈ ਨਾ।
ਉਹਨੂੰ ਦੇਣ ਦੇ ਗੇੜੇ ਉਹਨੂੰ ਫਿਰ ਚਲਾਉਣੇ ਆ।
ਕਹਿੰਦਾ, ਦੇਖ ਦੇਖ ਚਲਾ ਕੇ।
ਚਾਚਾ ਫਿਰ ਪਾਲਟੀ
ਪਾਰਟੀ ਜਾਂ ਮਰਜੀ।
ਜਦ ਮਰਜੀ ਕੀ ਅੱਜ।
ਚਲੋ ਹੁਣੇ ਚੱਲਦੇ ਭਾਰ ਸਾਨੂੰ ਅੱਜ ਭਾਰ ਪਟਾਣੇ ਤੇ।
ਹਾਂ, ਇਹ ਕਿੱਥੇ ਦਬਦਾ ਗੱਭਰੂ।
ਚੰਡੀਗੜ੍ਹ ਚੱਲਦੇ ਆ।
ਚੰਡੀਗੜ੍ਹ ਚਾਚੇ ਕਸ਼ਮੀਰ ਦਾ ਟੂਰ ਲਾ ਕੇ ਆਈਏ।
ਇਹਨੂੰ ਜਾਣ ਦੇ।
ਤੀਜੇ ਚ ਕਿ ਦੂਜੇ ਚ? ਦੂਜੇ ਚ। ਹੈਂ ਚਾਚਾ, ਕਸ਼ਮੀਰ ਦਾ ਟੂਰ।
ਵਗ ਚਲੋ।
ਐ ਨਹੀਂ
ਤੂੰ ਮੇਰੀ ਗੱਲ ਸੁਣ, ਤੂੰ ਹਰੇਕ ਨੂੰ ਕਹਿ ਦਿੰਦਾ।
ਟਰਾਲੀ ਭਰ ਦੇਣੀ ਆ ਪਹਿਲਾਂ ਮੈਂ।
ਗੱਡੀਆਂ ਦੋ ਤਾਂ ਪਹਿਲਾਂ ਹੀ ਹੋ ਗਈਆਂ ਜਾਂ ਇਹ ਨਹੀਂ ਪਤਾ ਜਾਵਾਂਗੇ ਪਤਾ ਨਹੀਂ।
ਬਸ ਫਿਰ
ਹੁਣ ਕਿਵੇਂ ਫਸਾ ਲਿਆ ਉਹਨੇ।
ਪਤਾ ਨਹੀਂ ਕੀ ਕਰੀ ਜਾਂਦਾ ਉਹ ਦੇਖ ਲੈ ਕੀ ਕਰਦਾ। ਸੰਦ ਤੋੜ ਮਹਿਕਮਾ ਇਹ।
ਕਿਵੇਂ ਜਾ ਓਏ।
ਇਹਦੀ ਆ ਕੱਬੀ ਚਲਾਈ।
ਇਹ ਆ 75 ਕੁੱਤੇ ਮਾਰ ਡਰਾਈਵਰੀ।
75 ਕੁੱਤੇ ਮਾਰ ਡਰਾਈਵਰ, ਇਹ ਕਹਿੰਦਾ 75 ਕੁੱਤੇ ਮਾਰੇ ਨੇ।
ਦੂਏ ਚ
ਜਾ ਤੇ ਜੀ।
ਜਾ ਤੇ ਜੀ ਚਲਾ ਓਏ, ਇਹ ਤਾਂ ਧੱਕਾ ਕਰਦਾ। ਇਹ ਆ 75 ਕੁੱਤੇ ਮਾਰ ਡਰਾਈਵਰ, ਸਾਰੇ ਗੇਅਰ ਲਾ ਲਾ ਦੇਖ ਲਿਓ ਉਹਦੇ। ਬਸ ਤੇਰੇ ਕੋਲ ਚੱਲ ਚਾਚਾ, ਤੇਰੇ ਕੋਲ ਚੱਲ ਗਿਆ, ਕਾਮਯਾਬ ਆ। ਚੱਲ ਓਏ, ਨਾਰਮਲ ਚਲਾ। ਬਹੁਤ ਵਧੀਆ ਹੈ, 855 ਵਾਲਾ ਇੰਜਣ ਹੈ। ਤੇਜੀ ਡਰਾਈਵਰ ਕਹਿੰਦੇ, ਤੇਜੀ ਡਰਾਈਵਰ।
ਡਰਾਈਵਰ ਬੈਠਾ ਹੀ ਕਹਿੰਦੇ ਹੁਣ।
ਹਾਂ, ਅੱਜ ਮੈਸੀ ਦੀ ਵੀ ਲੰਬ ਕੱਢੀ ਆ ਪੂਰੀ। ਹਾਂ,
ਆ ਇਹਦਾ ਕੀ ਆ?
ਆ ਮੀਡੀਅਮ ਤੇ ਚਾਲੇ ਮੀਡੀਅਮ
ਐਨਾ ਐਨਾ ਕੀ ਲਿਖਿਆ ਹੋਇਆ?
ਐਨ ਨਿਊਟਰਲ।
ਐਨ ਤੇ ਨਿਊਟਰਲ, ਅਨਪੜ੍ਹ ਟੋਲਾ ਸਾਲਾ।
ਹਾਂ, ਤਿੰਨ ਨੇ ਨਾ ਫਿਰ। ਲੋ ਤੋਂ ਬਾਅਦ
ਚੱਲ ਚਲਾ ਲੈ ਚਾਚਾ, ਅਨਪੜ੍ਹ ਨੇ ਜਵਾਕ ਹਨਾ, ਕਹਿੰਦਾ ਐਨ ਤੇ ਕੀ ਹੁੰਦਾ।
ਚੱਲ ਕੋਈ ਨਹੀਂ, ਆਪਣਾ ਹੀ ਨੇ ਯਾਰ। ਉਹ ਯਾਰ ਲੱਗੀ ਪਈ ਸਾਲੀ ਸਾਫ ਹੋ ਗਈ
ਨਹੀਂ ਨਾ ਛਾਤਰੀ ਆਹੀ ਲਵਾਤੀ
ਛਤਰੀ ਯਾਰ।
ਕਿ ਹੀ ਕਾਮਯਾਬ ਰਹੂ।
ਦੂਏ ਦੂਏ ਦੇ ਯਾਰ ਦੂਜੀ ਹੈਗੀ।
ਚੰਗਾ ਤੂੰ ਐਂ ਦੱਸੀ ਫਿਰ, ਹੁਣ ਟਰੈਕਟਰ ਤੇ ਇੱਕ ਨਵੀਂ ਆਈਟਮ ਲਾਈ ਅੱਜ, ਤੂੰ ਦੱਸੀ ਵੀ ਘੈਂਟ ਲੱਗਦੀ ਹੈ ਕਿ ਨਹੀਂ ਲੱਗਦੀ, ਜਾਂ ਉਰੋਂ ਮੁੜੂਗਾ ਜਾਂ ਦੱਸੀ।
ਹਾਂ, ਇਹਦੇ ਤੇ
ਹਾਂ, ਰਿੰਮਾਂ ਤੇ ਦੇਖੀ ਤੂੰ ਅਗਲਿਆਂ ਤੇ ਵੀ ਘੈਂਟ ਲੱਗਦੀ ਹੈ ਚੀਜ਼ ਕਿ ਨਹੀਂ ਲੱਗਦੀ।
ਚੱਲ ਦੇਖਦੇ ਆਂ ਫਿਰ, ਆ ਜਾਣ ਦੋ।
ਹਾਂ,
ਰੰਗ ਨਾਲ ਮੈਚਿੰਗ ਆ ਪੂਰੀ।
ਹਾਂ,
ਉਹਦੇ ਰੰਗ ਨਾਲ ਮੈਚਿੰਗ ਆ ਪੂਰੀ।
ਦੇਖਦੇ ਆਂ ਬਾਈ ਹੁਣ।
ਲੋਕ ਰੁਪਈਏ ਲਾ ਕੇ ਲਾਉਂਦੇ ਨੇ, ਅਸੀਂ ਫ੍ਰੀ ਚਲਾਈ ਆ ਆਈਟਮ ਇਹ।
ਮੇਸੀ ਵਾਲਿਆਂ ਤੋਂ ਚੱਕ ਕੇ ਲੈ ਕੇ ਆਏ ਆ ਉੱਥੇ, ਡੈਮੋ ਦੇਣ ਆਏ ਸੀ।
ਹਾਂ, KFC ਚੋਂ ਚੀਜ਼ ਮੰਗਾਈ ਅਸੀਂ ਨੇ।
ਦੇਖੀ ਦੇਖੀ।
ਧਿਆਨ ਨਾਲ ਦੇਖੀ। ਦੂਏ ਚ ਵੀ ਆਰਾਮ ਨਾਲ ਚੱਲੀ ਜਾਂਦਾ।
ਡਰਾਈਵਰ ਸਾਰੇ ਹੀ ਕੱਬੇ ਨੇ, ਦੂਏ ਚੱਲਦਾ ਆਰਾਮ ਨਾਲ। ਅੱਛਾ, ਉਹ ਡਾਟੇ ਲਾਤੇ ਸਾਲੇ, ਉਹ ਪਛਾਣ ਲਿਆ ਆਪਾਂ ਨੇ ਵੀਰੇ।
ਆਏ ਫਿਰ ਦੇਖ ਲੈ, ਫਿਰ ਮੰਨਦਾ ਫਿਰ ਕਾਰਾਗਰੀ ਨੂੰ।
ਕਾਰਾਗਰੀ ਸਰੇ, ਨਾਲੇ ਮੈਚ ਓਏ ਰੰਗ ਨਾਲ, ਸ਼ੋਅ ਨਾਲ।
ਮੈਂ ਕਹਿੰਦਾ ਪੂਰੇ ਪ੍ਰੋਪਰ
ਹੂੰ,
ਦੂਜੇ ਤੁਰ ਰਿਹਾ ਦੇ ਲਾ।
ਨਟਾਂ ਤੇ ਡਾਟੇ ਲਾਤੇ ਮੁੰਡਿਆਂ ਨੇ। ਦਬਦਾ ਨਹੀਂ, ਦਬਦਾ ਨਹੀਂ ਹੈਗਾ ਟਰੈਕਟਰ ਨਾ, ਜਮਾ ਵੀ ਨਹੀਂ।
ਘੈਂਟ ਬਹੁਤ ਦਬਦਾ ਨਹੀਂ ਹੈਗਾ ਦੂਏ ਚ ਵੀ।
ਟਾਇਰ ਇਹਦੇ 14 ਦੇ ਨੇ।
ਚਲੋ।
ਤਾਂ ਹੀ ਨਹੀਂ ਦਬਦਾ ਵੀਰੇ, ਪਾਵਰ ਵੱਧ ਗਈ, ਟਾਇਰ ਮੰਨ ਲੈ ਛੋਟੇ ਨੇ, ਜਮਾ ਹੀ ਨਹੀਂ ਦਬਦਾ ਹੈਗਾ। ਜਦ 855 ਦਾ ਇੰਜਣ ਆਹੀ ਹੁੰਦਾ, 16 ਦੇ ਟਾਇਰ ਆ ਜਾਂਦੇ ਨੇ, ਫਿਰ ਉਹ ਥੋੜਾ ਜਿਹਾ ਦਬਣ ਲੱਗ ਜਾਂਦਾ।
ਮਿੱਟੀ ਕਰਦਾ ਟਾਇਰਾਂ ਥੱਲੋਂ ਦੇਖ।
ਪੂਰੇ ਇਹ ਦਊਗਾ ਨਜ਼ਾਰੇ ਭਰਤ ਤੇ। ਤਵੀਆਂ ਉਹ ਪਾ ਲਓ, ਉਹ ਤਾਂ ਲੋਡ ਨਹੀਂ ਲੈਂਦੀਆਂ, ਉਹ ਨਹੀਂ ਜ਼ੋਰ ਲੈਂਦੀਆਂ। ਉਹ ਤਾਂ ਇਹਦੇ ਨਾਲ ਅੱਧਾ ਜ਼ੋਰ ਲੈਣਗੀਆਂ।
ਹਾਂਜੀ।
ਕਿਵੇਂ ਆ ਮੀਟਰ ਦਿਖਾਈ ਕਿੱਥੇ ਕਾ ਗਰਮ ਵਾਲਾ?
ਤੇਜੀ ਡਰਾਈਵਰ ਸਾਹਿਬ ਪਾਸ ਆ।
ਗਰਮ ਵਾਲਾ ਮੀਟਰ ਕਿੱਥੇ ਫਿਰਦਾ?
ਗਰਮ ਵਾਲਾ ਉਰੇ ਫਿਰਦਾ ਬਸ।
ਲਾ ਲਾ
ਹੁਣ ਵੀ ਲਾ ਰੱਖਿਆ, ਹਲੇ ਤਾਰਿਆ ਹੀ ਨਹੀਂ ਹੈ।
ਲਾ ਰੱਖਿਆ ਅਖਬਾਰ ਥੋੜਾ ਜਿਹਾ।
ਥੋੜਾ ਜਿਹਾ ਲਾਇਆ ਵਾ।
ਉਹ ਸਿਰੇ ਲਾ ਰੱਖਿਆ ਦੀ ਮੀਟਰ।
ਪਹਿਲਾਂ ਲਾਲ ਤੇ ਕਰਤਾ ਸੀ ਪੂਰਾ ਨੇ ਚਾਚੇ।
ਕਿੰਨੀ ਵਾਰ ਕਰਤਾ? ਦੋ ਵਾਰ,
ਦੋ ਤਿੰਨ ਵਾਰ ਲਾਤਾ ਲਵੇ।
ਦੋ ਤਿੰਨ ਵਾਰ ਉਰੇ ਲਾਤਾ, ਕਹਿੰਦੇ ਲਾਲ ਚ ਹਟਦੇ ਨਹੀਂ ਇਹ।
ਇਕੱਠੀ ਲੈ ਲੈ ਚਲਾ ਹੋ ਕਰਦਾ।
ਹੈ ਹਾਂ, ਦੇਖੋ ਫਿਰ ਇਹਦਾ ਆ ਸਿਸਟਮ ਹੋਰ ਆ, ਮਤਲਬ ਲੋ ਫਿਰ ਨਿਊਟਰਲ ਫਿਰ ਮੀਡੀਅਮ ਫਿਰ ਨਿਊਟਰਲ ਫਿਰ ਹਾਈ, ਜਿਵੇਂ ਦੂਜੇ ਦੇ ਅੱਡ ਅੱਡ ਹੁੰਦੇ
ਤਾਂ ਦੇਖ ਲੈ ਕਿਵੇਂ ਮਾਰਦਾ ਜੋ।
ਬਾਬਾ ਬਹੁਤ ਤਗੜੀ ਘੈਂਟ ਆ ਤੇਜੀ ਆ ਸ਼ੋ ਯੂਨਿਟ ਖੋਲੀ।
ਆ, ਇਹਦੇ ਆ ਹੋਰ ਸਿਸਟਮ ਆ। ਕਿਵੇਂ
ਅਖਬਾਰ ਲੱਗਿਆ ਹੋਇਆ ਜੀ।
ਤਾਰ ਦੇ ਬਸ ਬਹੁਤ ਆ,
ਨਾ ਸਾਰਾ ਕੰਮ ਲਾਉਣਾ ਆ। ਸ਼ੋਅ ਖੋਲ ਕੇ ਦਿਖਾ ਲਾਲ ਤੇ ਕਰਤਾ।
ਬਹੁਤ ਆ। ਇਹਨੂੰ ਗਰਮ ਕਰਨ ਨੂੰ ਅੱਜ ਕੱਲ ਕੀ ਆ ਯਾਰ।
ਸ਼ੋਅ ਖੋਲਣ ਦਾ ਦੇਖ, ਉਹਦੇ ਲੱਗਿਆ ਵਾ ਜੈਕ।
ਕਿਵੇਂ ਜੈਕ ਠੀਕ ਆ, ਉਹ ਤਾਂ ਹੁਣ ਜੈਕ ਹੀ ਲਾਉਂਦੇ ਆ। ਦੇਖੋ ਫਿਰ ਤਾਰ ਦੇ ਬਹੁਤ ਆ।
ਆਵਾਜ਼ ਦਾ ਥੋੜਾ ਜਿਹਾ ਫਰਕ ਹੈ ਨਾ ਪਹਿਲਾਂ ਵਾਲੇ ਨਾਲੋਂ।
ਹਾਂ,
ਜੇ ਆਵਾਜ਼ ਨਾਲ ਚਲਾ
ਸਾਇਲੈਂਟ
ਆਵਾਜ਼ ਤਾਂ ਹਲੇ ਹੋਰ ਫਰਕ ਪਊ।
ਨਾ ਨਾ ਸਲੈਂਸਰ ਬਦਲਾ ਕੇ ਲਿਆ ਸਵੇਰੇ। ਸਵੇਰੇ ਸਲੈਂਸਰ ਬਦਲਾ ਕੇ ਲਿਆ।
ਲੈਂਟਰ 40 ਵਾਲਾ
ਲਓ ਵੀ
ਉਹਦੀ ਤਾਂ ਆਵਾਜ਼ ਹੀ ਨਹੀਂ, ਜਿਹੜਾ ਨਵਾਂ ਸਲੈਂਸਰ ਆ ਰਿਹਾ ਨਵਾਂ।
ਭਾਈ ਤੋਂ ਮਾਲਾ ਸੁਣੀ ਕਾਲੇ ਚਾ।
ਟਾਇਰ ਕਿੰਨੇ ਦੇ ਇਹਦੇ?
14।
14 ਦੇ, ਠੀਕ ਆ।
ਤੂੰ ਆ ਦੇਖ, ਦੇਖੀ ਓਏ।
ਕਿਵੇਂ
ਮੈਸੀ ਵਾਲੇ ਨੂੰ ਲਾ ਕੇ ਚਾੜ ਤੇ
ਇਹਦਾ KFC ਤੋਂ ਲੈ ਕੇ ਆਂਦੇ ਨੇ ਇਹ ਜਗਾੜ।
ਤੁਹਾਡੇ ਚਾੜ ਤੇ ਬੋਤਲਾਂ
ਕਿਹਨੇ ਚਾੜੇ ਨੇ ਇਹ ਡਾਟੇ ਤੈਂ?
ਸੱਤ ਚਕਵਾਏ ਨੇ।
ਮਾਂ ਕਿਤੇ ਕੰਪਨੀ ਚੋਂ ਹੀ।
ਆ ਦੇਖ, ਇੱਥੋਂ ਚਕਵਾਏ ਨੇ ਰੂੜੀਆਂ ਤੋਂ, ਰੂੜੀਆਂ ਤੋਂ
ਹਾਂ,
ਬੋਤਲਾਂ ਇਕੱਠੀਆਂ ਕਰਵਾ
ਚੱਕ ਕੇ।
ਇਹ ਕਾਹਤੋਂ ਚੜਤੇ?
ਉਂਗਲ ਚੜਦੇ ਨਾਲ
ਸੌ ਨਾਲ ਮੈਚਿੰਗ।
ਅੱਛਾ
ਕਿਵੇਂ ਤੁਰਦਾ ਤੂੰ ਤੁਰਦਾ ਵਧੀਆ।
ਹਾਂ, ਜਿਵੇਂ ਆ ਥੱਪੜ ਪਾਉਣੀ ਆ ਦੂਏ ਚ ਕਿਵੇਂ ਮਰਜੀ ਵਾਹੀ ਚੱਲ।
ਫੇਰ ਉਹ ਦੇਖ ਲੈ ਕਿਵੇਂ ਪਹਿਲਾਂ ਖੋਲੀ ਹੋਈ ਸਿਰੇ ਲਾ ਰੱਖੇ।
ਪਹਿਲਾਂ ਸਿਰੇ ਖੋਲੀ ਵੀ ਦੀ ਜਮੇ, ਹੁਣ ਥੋੜੀ ਇਕੱਠੀ ਕਰੀ ਤੀ ਆ ਕੇ। ਪਹਿਲਾਂ ਜੇ ਗਰਮ ਕਰਿਆ ਫੁੱਲ ਸਿਰੇ ਵਾਲੀ ਗਲੀ ਚ ਖੋਲ ਕੇ, ਹੁਣ ਵੀ ਖੋਲੀ ਵੀ ਤਾਂ ਫੁੱਲ ਆ, ਪਰ ਪਹਿਲਾਂ ਜਮੇ ਹੀ ਸਿਰੇ ਐਨ ਦਫਾੜ ਕਰਿਆ ਵਾ ਦੀ।
ਚਲਾਵਾ ਵਧੀਆ।
ਕਿਵੇਂ ਲੱਗਿਆ ਤੈਨੂੰ, ਕਿਵੇਂ ਲੱਗਿਆ ਦੂਏ 855 ਨਾਲ ਪੁਰਾਣੇ ਨਾਲ? ਵਧੀਆ।
ਉਹ ਚ ਗੇਅਰ ਘੱਟ ਨੇ ਯਾਰ, ਇਹ ਗੇਅਰ ਜ਼ਿਆਦੇ ਹੋ ਗਏ।
ਹਾਂ, ਇਹ ਆ ਵਧੀਆ ਤੈਨੇ ਆਹ 3 ਸਪੀਡ ਦੇ ਆ, ਇਹ ਫਾਇਦਾ ਇਹਦਾ ਆਹੀ ਆ ਰੋਟਾਵੇਟਰ ਸੁਪਰ ਸੀਡਰ ਤੇ।
ਹਾਂ, 3 ਸਪੀਡ ਤਾਂ ਹੀ ਆ। ਹਾਂਜੀ ਡਰਾਈਵਰ ਸਾਹਿਬ ਪਾਸ ਆ।
ਨਹੀਂ, ਇੱਧਰ ਮਦਰ ਚੋਦ ਕਹਿੰਦੇ ਕਹਿੰਦੇ ਖਾਣ ਨੂੰ ਤਾਂ ਮੈਂ ਗੱਲ ਕੁਛ ਮਾ ਮੁੰਡਾ ਹੋਇਆ ਮੇਰੇ ਕੋਲੇ ਭੈਣ ਤੇ ਲਾਉਣੇ ਹੋ।
ਦੂਆ ਹੀ ਦੇਖ ਲੈ ਚਲਾ ਕੇ।
ਟਰੈਕਟਰ ਲਿਆਂਦਾ ਸਾਲਿਓ।
ਚੱਲਦਾ ਪੂਰਾ ਐਨ।
ਤੂੰ ਵੀ ਚਲਾ ਚਲੂ ਕੇ ਦੇਖ ਲਓ।
ਆਹ ਕੀ ਲੱਗਿਆ ਹੋਇਆ ਤਾਰ ਜੀ ਕਾਹਦੇ ਵਾਲੀ ਆ?
ਬੂਫਰ ਵਾਲੀ ਆ ਜਿਹੜਾ ਇਹਦੇ ਤੇ ਆ ਸਿਸਟਮ ਦੇਖੋ ਕਿੱਡਾ ਬੜਾ ਲਾਇਆ ਵਾ, ਦੇਖ ਇਹਦੇ ਤੇ ਐਨ ਚੋ ਐਡਾ ਸਿਸਟਮ ਦੇਖਿਆ ਕਿਸੇ
ਆ
ਆਹ ਸਿਸਟਮ ਇਹ ਲਾਉਂਦਾ
ਟਰੈਕਟਰ ਤੇ?
ਨਹੀਂ, ਇਹ ਉੱਥੋਂ ਤਾਰ ਕਿੱਥੋਂ ਆਉਂਦੀ ਆ?
ਘਰੇ ਜੇ ਕਿਸੇ ਨੇ ਲਵਾਉਣਾ ਇਹ।
ਗ੍ਰਿਡ ਚੋਂ।
ਉੱਥੇ ਕੀ ਕਰਿਆ ਵੇ ਇਹ?
ਤੂੰ ਬਰਾਲਾ ਦੇ ਤਵਾ ਬਰਾਲਾ
ਉਹ ਸਾਲਿਆ ਤਾਰ ਆ ਦੂਏ ਲੋਟ
ਓਏ ਥੱਲੜੀ ਕਹਿਣਾ।
ਆਦਾ ਹੋਇਆ
ਆ ਤਾਂ ਗੇੜਾ ਵਾਲੀ ਆ ਨਿਊਟਰਲ ਕਰਕੇ
ਓਏ
ਨਿਊਟਰਲ ਵਾਲੀ ਆ, ਨਿਊਟਰਲ
ਅੱਛਾ
ਤੂੰ
ਫਿਟਿੰਗ ਕਰਾ ਲਿਆ।
ਨਿਊਟਰਲ
ਸਵਰਾਜ ਰੱਖੀ ਕਰਦਾ ਭੈਣ ਚੋ, ਪਤਾ ਨਹੀਂ ਪਤਾ ਨਹੀਂ।
ਓਏ ਗੱਲ ਤਾਂ ਸੁਣ, ਇਹਨੂੰ ਕਿਹਾ ਕਿਤੇ ਚੱਜ ਦੇ ਥਾਂ ਤੋਂ ਫਿਟਿੰਗ ਕਰਾ ਲਿਆ, ਕਿਤੇ ਅੱਗ ਲਾ ਦੇ ਕਿਸੇ ਤੋਂ।
ਹਾਂ,
ਹੋਰ
ਐਂਪ ਬਾਲਾ ਤਕੜਾ ਧਰਿਆ ਵੇ।
ਐਨ ਪੂਰਾ ਪੂਰਾ
ਐਂਪ ਤਾਂ ਪੂਰਾ ਸਿਰੇ ਐ ਤੇ ਐਂਪ ਤਾਂ ਏਡਾ ਕਿਸੇ ਦਾ ਹੈ ਉਹ ਨਹੀਂ
ਇਹਦਾ ਇਹ ਨੀ ਪਤਾ
ਆਪਾਂ ਆਪਾਂ ਐਡਾ ਡੈਕ ਲਵਾਉਣਾ ਹਾਲੈਂਡ ਦਾ, ਠੀਕ ਆ?
ਆਲ ਵਰਲਡ ਚ ਨਹੀਂ ਹੋਣਾ ਏਡਾ ਐਂਪ।
ਹਾਂ, ਐਡੇ ਐਡੇ ਲਵਾਇਓ।
ਠੀਕ ਆ,
ਹਾਂ, ਬਹੁਤ ਵਧੀਆ ਡੈਕ ਆ ਮਹਿੰਦਰ ਪਾਲੇ ਤੋਂ ਲੱਗਦਾ BMW ਵਾਲੇ, ਬਹੁਤ ਵਧੀਆ ਡੈਕ।
ਬਸ ਠੀਕ ਆ, ਠੀਕ ਆ। ਆ ਸੀਸਾ।
ਸ਼ੀਸ਼ਾ ਐ ਤੋਂ ਇਹ ਐ ਤੋਂ ਬੜਾ ਕਰਿਆ ਹੋਇਆ।
ਇਹ ਸ਼ੀਸ਼ਾ ਰੱਬ ਵਾਲੇ ਨੂੰ ਕਰਿਆ ਵਾ ਦੀ ਪਹਿਲਾਂ, ਇਹ ਸ਼ੀਸ਼ਾ ਪਹਿਲਾਂ ਰੱਬ ਵਾਲੇ ਨੂੰ ਕਰਿਆ ਵਾ ਸੀਗਾ।
ਆਵਾਜ਼ ਦਾ ਫਰਕ ਪੈ ਗਿਆ ਪਹਿਲਾਂ ਨਾਲੋਂ।
ਹਾਂ, ਗੇਅਰ ਗੂਰ ਇਹਦੇ ਵਧੀਆ ਸਾਈਡ ਤੇ ਦਿੱਤੇ ਹੋਏ ਆ।
ਗੇਅਰ ਤਾਂ ਪੂਰਾ ਸਿਰੇ ਆ ਇੱਧਰ। ਹਾਂ, ਲੋ ਹਾਈ ਮੀਡੀਅਮ ਵਾਲਾ ਵੀ।
ਹਾਂ ਨਾ ਨਾ, ਠੀਕ ਆ। ਨਾਲੇ ਚੱਜਦਾ ਵੀ ਆ ਟਰੈਕਟਰ ਪੂਰਾ,
ਰੇਸ ਵਧਾਓ ਹੁਣ।
ਤੇ ਕੰਨ ਤੋਂ ਵੀ ਕਿਤੇ ਵੱਜ ਜਾਣਗੇ।
ਡਿਸਟ੍ਰੀਬਿਊਟਰ ਸਾਰਾ ਕੁਝ ਓਕੇ ਆ। ਸਪੇਸ ਵੀ ਵਧੀਆ ਉੱਤੇ ਨਾਲੇ। 855 ਹੀ ਆ ਇੱਕ ਤਰ੍ਹਾਂ ਦਾ।
ਰੇਸ ਹਾਲੇ 2100 ਤੇ ਹੀ ਜਾਂਦੀ ਆ।
ਹਾਂ, ਜਾਊ ਹੌਲੀ ਹੌਲੀ ਹਲੇ।
ਆ ਉਹ ਵੀ ਸਵਰਾਜ ਵਾਲੇ ਫੀਚਰ ਨੇ ਸਾਰੀ, ਆ ਦੇਖੋ ਸਾਰੀ ਸਵਰਾਜ ਵਾਲੇ ਫੀਚਰ ਨੇ,
ਚੱਕੀ ਲੈ।
ਹੈਗਾ ਤਾਂ ਸਵਰਾਜ ਹੈ
ਸਵਰਾਜ ਵਾਲੇ ਫੀਚਰ ਨੇ ਸਾਰੇ
ਓਏ ਹੈਗਾ ਹੀ ਸਵਰਾਜ ਆ।
ਉਹ ਤੂੰ ਐ ਕਹ 855 ਓਏ।
850 ਵਾਲੇ ਫੀਚਰ ਨੇ।
ਓਏ ਇਹਨਾਂ ਨੂੰ ਆਏ ਦੱਸੋ ਬੌਲਿਆਂ ਨੂੰ, ਕਹਿੰਦੇ ਸਵਰਾਜ ਵਾਲੇ ਫੀਚਰ ਦੇ ਜੀ ਭੈਣ ਕਿਹੜਾ ਉਹਦਾ ਸਵਰਾਜ ਤਾਂ ਹੈਗਾ ਇਹ।
ਹੋਰ
ਐਸ ਹੈ ਇਹ, ਐਸ ਹੈ।
ਉਹ 55 ਵਾਲੇ ਫੀਚਰ ਨੇ,
ਇਹ ਆਸਾ ਲਿਆਉਂਦਾ ਸੀ ਕਹ ਆਸਾ ਲਿਆਉਂਦਾ ਸੀਗਾ।
ਫਿਰ ਤੂੰ ਐਂ ਕਹਿਣਾ ਵੀ 855
55 ਵਾਲੇ ਸਵਰਾਜ ਵਾਲੇ ਫੀਚਰ।
ਨਹੀਂ ਨਹੀਂ, ਕਹ ਆਸਾ ਲਿਆਉਂਦਾ ਸੀ, ਸਵਰਾਜ ਵਾਲਾ ਫੀਚਰ ਪਵਾ ਦੇ ਉਹਦੇ ਚ।
ਸਿਰਾ ਹੀ ਕਰਾਉਂਦਾ ਵੀ ਹੈਰੋ ਦੇਖ
ਹੈਰੋ ਦੀ
ਉਹ ਰਾਤ ਕਿੱਥੇ ਬੈਠਾ
ਲੈ।
ਯਾਰ ਲਾਦੀ,
ਸੀ ਤੂੰ? ਇਹਨੂੰ ਐ
ਹਾਂ,
ਹੈਰੋ ਯਾਰ, ਓਏ ਗਰੀਬਾਂ ਦੀ ਹੈਰੋ ਥੋੜਾ ਏ।
ਪੁੱਛੀ ਰਾਤ ਕਿੱਥੇ ਬੈਠਾ ਸੀ, ਅਸੀਂ ਕਰਾ ਦੋ।
ਓਏ
ਅੰਬਰਤ ਦਾ ਮੁੰਡਾ ਬਹਿ ਗਿਆ ਹੁਣ।
ਇਹ ਖੂਨ ਚ ਡਰਾਈਵਰੀ ਆ
ਇਹ ਡਰਾਈਵਰ ਹੀ ਦੇਖਦੇ ਆ ਹੁਣ ਵੀ ਅੰਬਰਤ ਵਾਲੀ ਵਾਲੇ ਹਲੇ ਤਾਂ ਹੌਲੀ ਹੌਲੀ ਆਊ।
ਅੰਬਰਤ ਵਾਲੀ ਆ ਕੱਬੀ। ਹਲੇ ਉਹ ਜੱਕਦਾ ਥੋੜਾ ਜਿਹਾ ਵੀ ਜ਼ਿਆਦੇ ਬੰਦੇ ਖੜੇ ਨੇ, ਥੋੜਾ ਜਿਹਾ ਪਰਾਂ ਨੂੰ ਜਾਓ ਫੇਰ ਦੇਖੂ ਉਹ ਝੂਟੇ।
ਹਾਂ, ਡਰਾਈਵਰੀ ਤਾਂ ਉਹੀ ਆ।
ਸਿਖਾਇਆ ਹੋਇਆ ਨੇ, ਇਹੋ ਜੀ ਗੱਲ ਨਹੀਂ
ਹਾਂ
ਨਾ ਚਲਾਉਂਦਾ
ਰੀਪਰ ਤੇ ਚਲਾਇਆ ਦੀ ਨੇ
ਹਾਂ,
ਨਾ।
ਉਹ, ਇਹਨੂੰ ਕਹੇ ਪੜ ਲੈ ਦੋ ਅੱਖਰ, ਇਹ ਤਾਂ ਸਾਲਾ ਜਾਂ ਮਰਜ਼ੀ ਕਰ ਲੈ ਕੰਮ ਯਾਰ।
ਠੀਕ ਆ, ਠੀਕ ਆ, ਸਹੀ ਚਲਾ ਰਿਹਾ ਹੁਣ ਐਨ ਵਧੀਆ ਵਧੀਆ ਚੱਲਦਾ ਯਾਰ ਟਰੈਕਟਰ ਕੁੱਲ ਮਿਲਾ ਕੇ।
ਵਜਨ
ਪੂਰਾ ਯਾਰ ਤੇਰੇ ਆ ਗੱਲਬਾਤ।
ਹੈ
ਹਾਂ, ਅੰਬਰਤ ਨੇ ਢੱਕਣ ਲਾ ਤੇ ਇਹਦੇ ਮੂਰਲੇ ਰਿਮਾਂ ਤੇ ਆਲੇ ਦੁਆਲੇ।
ਉਹ ਨਾਲ ਦੇ ਜੇ ਕਿਸੇ ਨੇ ਲਵਾਉਣੇ ਨੇ ਅਸੀਂ ਲੱਭ ਕੇ ਰੱਖਾਂਗੇ।
ਹਾਂ ਹਾਂ ਹਾਂ, ਓਏ ਉਹ ਉੱਥੇ ਹੀ ਲਾਏ ਨੇ ਉਹ ਪਾਣੀ ਵਾਲੀਆਂ ਬੋਤਲਾਂ ਦੇ,
ਰੂੜੀਆਂ ਤੋਂ ਮਿਲਦੇ ਨੇ ਜੀ। ਇਹਨੂੰ ਕਿਹਾ ਦੀ ਬਾਅਦ ਚੱਕ ਕੇ ਲੈ ਕੇ ਆ ਸਾਲੇ।
ਹਾਂ, ਉੱਥੇ ਜਿੱਤੇ
ਪਾਣੀ ਵਾਲੀਆਂ ਬੋਤਲਾਂ ਦੇ ਢੱਕਣ ਖੋਲ ਕੇ ਨੀਲੇ ਸਾਰੇ ਮੂਰਲੇ ਰਿਮਾਂ ਦੇ ਨਟਾਂ ਤੇ ਲਾਤੇ।
ਆਹ ਤਾਂ ਸਿਰਾ ਕਰਤਾ ਇਹਨੇ, ਅੰਮ੍ਰਿਤ ਨੇ ਖੋਜ ਕਰਤੀ।
ਹਾਂ, ਹੁਣ ਕੰਪਨੀ ਲਾ ਕੇ ਦਿਆ ਕਰੂ, ਕੰਪਨੀ ਲਾ ਕੇ ਦਿਆ ਕਰੂ ਹੁਣ ਨਟ, ਠੀਕ ਆ
ਪਹਿਲਾਂ ਮੇਰੇ ਵਾਲੇ ਦੇ ਵੀ ਲਾਏ ਵੇ ਤੇ ਰੰਗ ਬਰੰਗੇ ਲਾਏ ਵੇ ਤੇ।
ਇਹ ਤਾਂ ਇਹਨੇ
ਨਾ?
ਕੰਪਨੀ ਵਾਲੇ ਨੇ ਕੀ ਲਾ ਕੇ ਦੇਣੇ ਨੇ?
ਟ੍ਰੈਂਡ ਸੈੱਟ ਕਰਤਾ
ਕੰਪਨੀ ਵਾਲੇ ਤਾਂ ਅੱਧਾ ਸਮਾਨ ਨਹੀਂ ਦਿੰਦੇ ਹੈਗੇ।
ਹੋਰ ਸਹੀ ਗੱਲ ਆ।
ਮਰਗਾਟ ਮਰਗੂਟ ਲਾ ਕੇ ਦਿਆ ਕਰਨ ਮੂਰਲੇ, ਇੰਨੇ ਪੈਸੇ ਵੀ ਦੇ
ਸਾਲੇ ਐਨੇ ਪੈਸੇ ਦੇ ਬੰਪਰ ਵੀ ਦਿੰਦੇ ਸਾਲੇ,
ਮਗਰਾਟ, ਸ਼ਾਕਰੀ, ਬੰਪਰ।
ਯਾਰ, ਜਚਾ ਕੇ ਦਿਆ ਕਰਨ ਬੰਪਰ ਲਾ ਕੇ।
ਦਿੰਦੇ ਨਹੀਂ ਬੰਪਰ।
ਤੂੰ ਭਗਤਾ ਕਰ ਲਾ ਗਿਆ, ਸਾਨੂੰ ਲੈ ਕੇ ਜਾਂਦਾ, ਤੈਨੂੰ ਬੰਪਰ ਬੰਪਰ ਸਾਰਾ ਕੁਝ ਦਵਾ ਕੇ ਲਿਆਉਂਦੇ।
ਉਹ ਚੱਲ ਕੋਈ ਨੀ, ਕੁਛ ਨਹੀਂ।
ਉੱਥੇ ਕੰਪਨੀ ਵਾਲਿਆਂ ਕੋਲ ਬੰਦੇ ਲਿਜਾ ਕਰ ਸਾਡੇ ਵਰਗੇ ਕਲੇਸੀ ਜਿਹੜੇ ਜਿੱਦੀ ਜਾਣ, ਹਟਣੇ ਨਾ ਸਾਡੇ ਵਾਲੇ
ਹਾਂ ਹਾਂ, ਸੱਤੇ ਨੂੰ ਲੈ ਜਾਇਆ ਕਰ, ਜਿਹੜਾ ਕੋਈ ਟਰੈਕਟਰ ਦੇ ਨਾਲ ਨਹੀਂ ਵੀ ਹੁੰਦਾ ਤੈਨੂੰ ਉਹ ਵੀ ਦਵਾ ਕੇ ਲੈ ਕੇ ਆਊ।
ਹੋਰ ਉਹ ਤਾਂ ਜਦ ਤੇਰਾ ਸੌਦਾ ਹੋ ਗਿਆ, ਜੇ ਉਹਨਾਂ ਨੇ ਕਹਿਤਾ ਵੀ ਅਸੀਂ ਆਹ ਨਹੀਂ ਦਿੰਦੇ, ਕਹੂਗਾ ਚਲੋ।
ਹਜੇ ਕਿਹੜਾ ਰੁਪਈਆ ਦਿੱਤਾ ਕੋਈ? ਇਹਦਾ ਦੇਣੇ ਨੇ।
ਇਹ ਡੀਲ ਹੋ ਜੇ ਨਾ, ਫੇਰ ਗੱਲ ਹੋਰ ਹੋ ਜਾਂਦੀ।
ਚੱਲ ਗਈ। ਫਿਰ ਵੀ ਤੋੜਨਾ
ਚੱਲ ਕੋਈ ਨਹੀਂ, ਤੂੰ ਉਹਨੂੰ ਫੇਰ ਵੀ ਲੈ ਜੀ, ਤੇਰਾ ਫੇਰ ਵੀ ਫਾਇਦਾ ਕਰਾ ਕੇ ਲੈ ਕੇ ਆਊ ਉਹ।
ਕਿਹਦੇ ਇਹਦਾ।
ਮੁੰਡੇ ਕਹਿੰਦੇ ਬਦਲ ਬਦਲ ਵਹਿੰਦੇ ਨੇ, ਬਦਲ ਬਦਲ, ਪਰ ਇਹ ਕਿੱਥੇ ਪ੍ਰਵਾਹ ਮੰਨਦਾ ਹੈ। ਹੁਣ ਅਮਰਤ ਨੇ ਮੁੰਡਾ ਕਰਤਾ ਮਗਰਾਟ ਤੇ
ਕਿੱਥੇ ਆਏਗਾ? ਤੈਨੂੰ ਲੈ ਕੇ ਆਉਣ ਵਾਲਾ ਹੈਗਾ ਕੋਈ?
ਗੇਅਰ ਚੇਂਜ ਕਰੀ ਜਾਂਦਾ ਉਹ।
ਅੱਛਾ, ਬਾ ਫਿਰ ਆ ਜਾ ਘਰ ਨੂੰ।
ਹਾਂ,
ਹਾਂ ਚੱਲ, ਸੂਏ ਤੇ ਆ ਜਾਂਦੇ ਆ ਫਿਰ।
ਕਹਿ ਤਾਂ ਮੈਂ ਸੀਰੇ ਨੂੰ
ਪਿੰਡ ਆ ਜੀ ਦੋ ਆ।
ਗਲਾਸ ਪਹਿਲਾਂ ਗਲਾਸ ਫੜ ਲੈ ਹੱਥ ਬਾਹਰ।
ਉਹ ਕਰ ਹੋਣਗੇ।
ਆਓ ਦੇਖ, ਆਓ ਦੇ ਓਏ, ਆਓ ਦੇ ਕਿਵੇਂ ਕਮਾਉਂਦਾ,
ਮੰਗਾ ਲਾ ਲਿਮਕਾ, ਮੰਗਾ ਲਾ ਲਿਮਕਾ।
ਆਓ ਦੇਖ
ਉਹ ਕਹਿੰਦਾ ਮੈਂ ਉਹਦੇ ਵਾਂਗ ਚਲਾਉਣਾ, ਭਾਨੇ ਭਗੌੜੇ ਵਾਂਗ।
ਭਾਨੇ ਭਗੌੜੇ ਮੰਗ ਹੈ। ਸਰਾ ਸਰਾ ਫੈਰੋਂ ਨਾ ਤੋੜਦੀ।
ਉਹ ਠੰਡੇ ਲੈ ਕੇ ਨਹੀਂ ਸਤਪਾਲ ਕੋਲ ਪਹਿਲਾਂ ਆਪ ਕੱਲਾ ਪਾ ਦੇਣਾ ਲਾ ਕੇ।
ਗੁਰੂ ਦੇ ਫੜ ਫੜ ਲਾਉਂਦਾ।
ਉਹ ਹੈ।
ਆਓ ਜੀ, ਕਹਿੰਦੇ ਧੂੜਾਂ ਪੱਟ ਡਰਾਈਵਰ ਨੇ ਇਹ। 1:30 ਵਜੇ ਦੇ ਮੂਹਰੇ ਅਖਬਾਰ ਲਾਈ ਫਿਰਦੇ ਨੇ। ਸਿਖਰ ਦੁਪਹਿਰਾ, ਇਹ ਗਰਮੀ ਦਾ ਮਹੀਨਾ, 1:30 ਵੱਜਿਆ ਹੋਇਆ, ਮੂਹਰੇ ਪੱਟੂ ਅਖਬਾਰ ਲਾਈ ਫਿਰਦਾ। ਹੁਣ ਆਪਾਂ ਦੇਖਦੇ ਹਾਂ ਜਾ ਕੇ ਵੀ ਸੂਈ ਕਿੱਥੇ ਕਾ ਉਹਦੀ। ਮੰਨਦਾ ਨਹੀਂ ਹੈਗਾ। ਤਿੰਨ ਗੇਲ ਤਾਂ ਇਹਨੇ ਗਰਮ ਕਰਤਾ, ਸੂਈ ਸਿਰੇ ਪਹੁੰਚਾਤੀ। ਦੱਸਿਓ ਸਾਰੇ ਵੀਰ ਵੀ ਗਰਮ ਕਰਨ ਦਾ ਫਾਇਦਾ ਹੈਗਾ ਕੋਈ ਕਿ ਨਾ? ਮੈਂ ਤੈਨੂੰ ਕਿਹਾ, ਮੈਂ ਕੋਈ ਲੋੜ ਨਹੀਂ ਹੈਗੀ ਗਰਮ ਗਰਮ ਕਰਨ ਦੀ, ਇਹਨੇ ਚੱਲ ਕੇ ਆਪੇ ਰਮਾ ਹੋ ਜਾਣਾ। ਪਰ ਅੜਬ ਨੇ ਬੰਦੇ ਥੋੜੇ ਜਿਹੇ, ਕਹਿੰਦਾ ਕਰਨਾ ਗਰਮ। ਦੇਖਦੇ ਆ, ਉਹ ਪੁੱਛਦੇ ਆ ਹੁਣ ਸੂਈ ਕਿੱਥੇ ਕ ਪਹੁੰਚ ਗਈ। ਹਿੱਲੀ ਨਹੀਂ।
ਨਾਰਮਲ ਆ ਹਲਦਾ
ਅਖਬਾਰ ਤਾਰ ਦੇ,
ਇਹਦੀ ਨਾਰਮਲ ਆ ਹਲਦਾ।
ਅਖਬਾਰ ਲਾ ਦੇ। ਹਾਂ, ਉੱਠਿਓ ਨਹੀਂ। ਕਹਿੰਦਾ ਕਰੂੰ ਹਾਲੇ ਤਾਂ। ਦੱਸਿਓ ਬਾਈ ਕਮੈਂਟ ਕਰਕੇ ਵੀ ਕਿਵੇਂ ਲੱਗਿਆ ਇਹ ਟਰੈਕਟਰ ਤੁਹਾਨੂੰ, ਸਾਰੇ ਵੀਰ ਜਰੂਰ ਦੱਸਿਓ ਵੀ ਵਧੀਆ ਚੀਜ਼ ਆ। 14 ਦੇ ਟਾਇਰ ਨੇ, 744 3 ਸਪੀਡ।